ਜਈ ਨੇ ਆਪਣੇ ਮੁਹੱਲੇ ਦੇ ਵਿੱਚ ਕੀਤੀ ਅਜਿਹੀ ਗੁੰਡਾਗਰਦੀ, ਬਾਲਕਨੀ ਦੇ ਵਿੱਚ ਖੜ ਕੇ ਕਰ ਦਿੱਤੀ ਠਾਹ ਠਾਹ, ਗਲੀ ਦੇ ਵਿੱਚ ਜਾ ਰਹੇ ਨੌਜਵਾਨਾਂ ਨੂੰ ਪੈ ਗਈਆਂ ਭਾਜੜਾਂ, ਜਿਸ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੋ ਜਾਣੇ ਜ਼ਖਮੀ ਹੋ ਗਏ। ਜੀ ਹਾਂ, ਦੱਸ ਦਈਏ ਕਿ ਪੱਟਾਂ ਦੇ ਉੱਤੇ ਹੱਥ ਮਾਰ-ਮਾਰ ਕੇ ਦੋਹਤਰੇ ਪਾਉਂਦੀਆਂ ਜਿਨ੍ਹਾਂ ਮਹਿਲਾਵਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਉਹ ਮਹਿਲਾ ਜਿਸ ਦਾ ਪੁੱਤ ਇਸ ਜਹਾਨੋਂ ਤੁਰ ਗਿਆ। ਦੱਸਿਆ ਜਾ ਰਿਹਾ ਕਿ ਜਈ ਨੇ ਅਜਿਹੀ ਗੁੰਡਾਗਰਦੀ ਕੀਤੀ ਗੱਡੀ ਦੇ ਪਿੱਛੇ ਕਿ ਉਹਨਾਂ ਨੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਹੁਣ ਇਹ ਮਾਵਾਂ ਬੈਣ ਪਾਉਂਦੀਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਪੀੜਤ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਜਈ ਦੇ ਵੱਲੋਂ ਆਪਣੀ ਅ, ਧੌਂਸ ਦਿਖਾਉਂਦੇ ਹੋਏ ਉਸਨੇ ਗੁੰਡਾਗਰਦੀ ਕੀਤੀ।
ਜੀ ਭਾਜੀ, ਕੀ ਗੱਲ ਹੋਈ ਜਿਹੜੀ ਇੱਥੇ ਗੋਲੀ ਚੱਲਣ ਦੀ ਗੱਲਬਾਤ ਹੋਈ, ਕੀ ਹੋਇਆ?
ਇਹ ਭਾਜੀ ਇਹ ਜਈ ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ ਜਈ ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ।
ਠੀਕ ਹੈ।
ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਉਹ ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ, ਗੱਲ ਕੀ, ਕਿਉਂ, ਕਿੱਦਾਂ ਗੋਲੀ, ਕੀ ਕਾਰਨ ਕਾਰਨ ਕੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ। ਭਾਜੀ ਭਾਜੀ ਉਹਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਨ- ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ
ਕਿੰਨੇ ਬੰਦੇ
ਸਬਜ਼ੀ ਕਿੰਨੇ ਬੰਦੇ
ਗੋਲੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋਏ?
ਜ਼ਖਮੀ ਕਿੰਨੇ ਬੰਦੇ ਜ਼ਖਮੀ?
ਜ਼ਖਮੀ ਭਾਜੀ ਇੱਕ ਜ਼ਖ- ਦੋ ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ।
ਤੇ ਹੁਣ ਉਹ ਬੰਦੇ ਭੱਜ ਗਏ ਭਾਜੀ?
ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਤੇ ਭਾਈ, ਜਿਹੜੇ ਅ, ਅ, ਅਸਲੇ ਅ, ਮਾਰੀ ਉਹ ਰ- ਅ, ਅ, ਲਾਇਸੈਂਸੀ ਹੈ ਜੀ ਉਹਦਾ?
ਲਾਇਸੈਂਸੀ ਭਾਜੀ।
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ।
ਉਹ ਸਾਨੂੰ ਥੋੜਾ ਪਤਾ ਉਹ ਯਾਰ, ਸਾਨੂੰ ਥੋੜਾ ਪਤਾ ਲਾਇਸੈਂਸੀ ਆ।
ਭਾਜੀ ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ, ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ।
ਉਹਦਾ ਉਹਦਾ ਨਹੀਂ ਸਾਨੂੰ ਕੋਈ ਮੈਟਰ ਦਾ ਪਤਾ
ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ, ਭਾਜੀ ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ।
ਉਹਦਾ ਨਹੀਂ ਸਾਨੂੰ ਮੈਟਰ ਦਾ
ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ,
ਅਤੇ
ਤੁਹਾਨੂੰ ਪਤਾ ਦੁਨੀਆ।
ਠੀਕ ਹੈ ਭਾਜੀ।
ਅੱਜ ਉਹਨੇ ਭਾਈ ਫਿਰ ਗੋਲੀ ਮਾਰ ਦਿੱਤੀ?
ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ।
ਹੁਣ ਮੌਕੇ ਤੇ ਪੁਲਿਸ
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦਾ ਭਾਜੀ ਉਹ ਮਹੱਲੇ ਦੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ, ਇੱਕ ਪਤਾ ਨਹੀਂ ਲਾਇਸੈਂਸੀ ਆ, ਦੂਜਾ ਇੱਕ ਤੇ ਉਹਦੇ ਕੋਲ ਲਾਇਸੈਂਸੀ।
ਕੀ ਸਮਝਦੇ, ਸਰਕਾਰੀ ਮੁਲਾਜ਼ਮ ਹੋ ਗਏ ਤਾਂ ਗੁੰਡਾਗਰਦੀ ਤੇ ਫਿਰ?
ਭਾਜੀ ਤਾਈਓ ਕਰਕੇ ਦਹਿਸ਼ਤ ਫੈਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਧੇਲੇ ਵਾਲਾ।
ਭਾਜੀ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਬੰਦਿਆਂ ਵਾਸਤੇ?
ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ। ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ। ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ। ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆ।
ਇਨਸਾਫ ਮਿਲੇ ਇਹਨਾਂ ਨੂੰ, ਪਰਚਾ ਹੋਵੇ ਤਿੰਨ ਸੌ ਦੋ ਦਾ ਹੋਰ ਗੱਲ
ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ।
ਭਾਜੀ, ਹੁਣ ਜਿਹੜਾ ਜਿਨ੍ਹਾਂ ਨੇ ਮਾਰੀ ਹੈ, ਸਾਰਾ ਪਰਿਵਾਰ ਕਿੱਥੇ ਹੈ ਜੀ?
ਸਾਰਾ ਪਰਿਵਾਰ ਭਾਜੀ ਭਗੌੜਾ ਹੋ ਗਿਆ ਹੁਣ, ਆਪਣੀ ਸਾਰਾ ਕੁਝ ਲੈ ਗਏ ਭਾਜੀ।
ਤੇ ਆਪਣੀ ਗੱਡੀ ਵਗੈਰਾ ਸਾਰਾ ਲੈ
ਤੁਸੀਂ ਪੁਲਿਸ ਨੂੰ ਕੰਪਲੇਂਟ ਕਰ
ਭਾਜੀ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ, ਤੇ ਉਹ ਸਾਡੇ ਨਾਲ ਆਏ ਆ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ।
ਹਾਂ, ਪੁਲਿਸ ਦੇ ਸਾਹਮਣੇ ਬੰਦੇ ਨਿਕਲੇ ਆ।
ਹਾਂ, ਸਾਰੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ।
ਜੀ ਭਾਜੀ, ਕੀ ਨਾਂ ਜੇ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਮੇਰਾ ਨਾਂ ਭਾਜੀ ਰਮਨਦੀਪ ਆ, ਮੈਂ ਪੰਡੋਰੀ ਦਾ ਰਹਿਣ ਵਾਲਾ।
ਹਾਂਜੀ, ਤੇ
ਅਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਅਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਤਾ ਜੀ ਸਬਜ਼ੀ ਗੱਡੀ ਸਾਈਡ 'ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ ਪੰਜ ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀਆਂ?
ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਹਾਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਹਾਂ, ਦਰਵਾਜ਼ਾ ਨਹੀਂ ਖੋਲ੍ਹਦੇ।
ਹੂੰ
ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ?
ਹੂੰ ਹੂੰ
ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ, ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਇਹ ਵਾਰਦਾਤ ਹੋਈ ਹੈ?
ਇਹ ਭਾਜੀ ਗੰਡਾ ਸਿੰਘ ਇਲਾਕਾ ਜੇ, ਦੋ ਨੰਬਰ ਗਲੀ ਵੱਜਦੀ ਜੇ,
ਹੂੰ ਤਾਂ
ਮਜੀਠਾ ਰੋਡ ਭਾਜੀ।
ਮਜੀਠਾ ਰੋਡ।
ਭਾਈ, ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਨੇ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ, ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ, ਕੁਛ ਨਹੀਂ ਹੈ, ਸਿਰਫ ਉਹ ਆਪਣੇ
ਕੋਈ ਦੱਸ ਕੇ ਨਹੀਂ ਗਏ ਸਾਨੂੰ।
ਭਾਈ ਤੁਹਾਡੇ ਸਾਹਮਣੇ ਭਾਈ ਤੁਸੀਂ ਵੀਡੀਓ ਵਿੱਚ ਕੈਚ
ਗੱਡੀ ਲੈ ਕੇ ਚੱਲ ਗਏ।
ਤੇ
ਕੀਤੀ, ਤੁਹਾਡੇ ਸਾਹਮਣੇ ਚੱਲ ਗਏ ਨੇ।
ਤੁਸੀਂ ਵੀਡੀਓ ਕੈਚ ਕੀਤੀ ਹੈ, ਤੁਹਾਨੂੰ ਵੀ ਪਤਾ ਸਾਰਾ ਕੁਝ
ਆਪਾਂ ਭਾਈ ਉਹਨਾਂ ਨੂੰ ਖਿਲਾਰ ਰਹੇ ਸੀ।
ਹਾਂ, ਤੇ ਜਿਹੜਾ ਭਾਈ ਜਿਨ੍ਹਾਂ ਨੇ ਗੋਲੀਆਂ ਮਾਰਿਆ, ਸਾਰਾ ਪਰਿਵਾਰ ਇਸ ਟਾਈਮ ਕਿੱਥੇ?
ਕਰੀ ਆ, ਪਰ ਸਾਨੂੰ ਕੁਛ ਨਹੀਂ ਦੱਸ ਕੇ ਗਏ। ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ, ਗੱਡੀ ਲੈ ਕੇ ਨਾਲ ਚੱਲ ਗਿਆ, ਕੁਛ ਨਹੀਂ ਕੀਤਾ ਜੀ।
ਤੇ ਆਪਣੀ ਗੱਡੀ ਲੈ ਕੇ ਵੀ ਨਾਲ ਚਲੇ ਗਏ? ਭਾਈ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੇ?
ਕਾਰਵਾਈ ਭਾਜੀ ਇਸ ਬੰਦੇ ਨੂੰ ਜੋ ਵੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ।
ਭਾਈ ਇਹਨੂੰ ਸਖਤ ਬੰਦਾ ਮਰ ਗਿਆ ਇੱਕ।
ਬੰਦਾ ਕੰਮ ਕੀ ਕਰਦਾ ਸੀ ਜਿਹਨੇ ਗੋਲੀ ਮਾਰੀ?
ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਈ ਜੇ, ਸਰਕਾਰੀ ਮੁਲਾਜ਼ਮ ਹੈ।
ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਹੀ ਤਾਂ ਕਰਕੇ ਸਰਕਾਰੀ ਪੁਲਿਸ ਕੰਮ ਨਹੀਂ?
ਤਾਈਓ ਕਰਕੇ ਭਾਈ ਪਿੰਡ ਨੂੰ ਧਮਕੀ
ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ, ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ। ਸਾਨੂੰ ਧਮਕੀਆਂ ਦਿੰਦਾ, ਮੈਂ ਤੁਹਾਨੂੰ ਐਂ ਕਰਾ ਦੂੰ, ਓਂ ਕਰਾ ਦੂੰ। ਤੇ ਅਸੀਂ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ ਚਾਰ
ਮਤਲਬ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਮਤਲਬ ਮਤਲਬ ਗੁੰਡਾਗਰਦੀ ਉਹਦੇ ਵੱਲੋਂ ਕੀਤੀ ਗਈ ਹੈ।
ਪੂਰੀ ਭਾਈ ਪੂਰੀ
ਚਾਰ ਸਾਲ ਤੋਂ ਇਹੋ ਹੀ ਚੀਜ਼ ਹੈ, ਧਮਕਾਇਆ ਜਾ ਰਿਹਾ। ਕਦੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਵੀ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ ਹੈ।
ਮਹੱਲੇ 'ਚ ਭਾਈ ਉਹਨੇ ਦਹਿਸ਼ਤ ਪੂਰੀ ਫੈਲਾਈ ਆਪਣੀ।
ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ, ਨਾ ਕੋਈ ਗੱਲ ਕਰਦਾ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਘਟਨਾ ਦੀ ਜਾਣਕਾਰੀ ਮਿਲੀ ਸੀ, ਮੌਕੇ ਤੇ ਪਹੁੰਚਿਆ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਜੀ ਤੁਸੀਂ।
ਇਹ ਗੋਲੀ ਚੱਲਣ ਬਾਰੇ ਦੱਸਿਆ ਜੀ, ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਹਾਂਜੀ। ਹੂੰ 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 ਸਰ, ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ ਹੈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਇਹੋ ਗੱਲ ਦੱਸੀ ਆ ਵੀ ਚਾਰ ਪੰਜ ਗੋਲੀਆਂ ਚੱਲੀਆਂ।
ਹੂੰ ਸਰ, ਕਾਰਨ ਕੀ ਪਤਾ ਲੱਗਾ? ਕੁਛ ਪਤਾ ਲੱਗਾ ਕਾਰਨ?
ਕਾਰਨ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਹੂੰ ਸਰ, ਉਹ ਕੁਛ
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਉਹ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲੋਂ ਗੋਲੀਆਂ ਚਲਾਈਆਂ।
ਦੇਖੋ, ਜੇਈ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ 'ਚ ਆ ਜਾਂ ਕਿਹੜੇ ਡਿਪਾਰਟਮੈਂਟ 'ਚ ਜੇਈ ਆ।
ਹੂੰ ਹੂੰ
ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ, ਲੇਕਿਨ ਕਲੀਅਰ ਨਹੀਂ ਅਜੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪ ਫਰਾਰ ਨੇ ਉਹ।
ਹੂੰ ਸਰ, ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ, ਲੋਕਾਂ ਦਾ ਕਹਿਣਾ।
ਨਹੀਂ ਨਹੀਂ, ਪਹਿਲੇ ਭੱਜ ਗਏ ਸੀ ਉਹ।
ਉਹ ਕਹਿੰਦੇ ਪੁਲਿਸ ਮੌਜੂਦ ਸੀ, ਪੁਲਿਸ ਦੇ ਸਾਹਮਣੇ ਉਹ ਗੱਡੀ ਲੈ ਕੇ ਚਲੇ ਗਏ ਆ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੱਕ ਨਹੀਂ।
ਨਹੀਂ, ਮੈਂ ਕਿਹਾ ਨਹੀਂ ਨਹੀਂ ਜੀ ਨਹੀਂ, ਪਹਿਲੇ ਭੱਜ ਗਿਆ। ਅਸੀਂ ਖੁਦ ਮੈਂ ਮੌਕਾ ਵੇਖਿਆ ਜਾ ਕੇ ਆਪ।
ਸਰ, ਕਿਸ ਤਰ੍ਹਾਂ ਦੀ ਕਾਰਵਾਈ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਜੋ ਮਤਲਬ ਬਣਦਾ ਰਾਈਟ ਉਹ ਕੀਤਾ ਜਾਏਗਾ ਨਾ।
ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਪਰਚਾ ਦਰਜ ਹੋਏਗਾ ਬਿਲਕੁਲ।
ਸਰ, ਪਰਚਾ ਦਰਜ ਕੀਤਾ ਗਿਆ?
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ।
It is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ।
ਸਰਕਾਰੀ ਮੁਲਾਜ਼ਮ ਸੀ ਕਹਿ ਰਹੇ ਕੋਈ?
ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ, let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁੰਡਾਗਰਦੀ ਕਿਸ ਕਦਰ ਵੱਧਦੀ ਜਾ ਰਹੀ ਹੈ ਕਿ ਹੁਣ ਮੁਹੱਲਿਆਂ ਦੇ ਵਿੱਚ ਵੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।